ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਉ।
ਇਹ ਸਾਰੇ ਲੇਖੈ ਪਦ ਜਿਹੜੇ ਨੇ, ਉੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ।
ਲੇਖੈ ਵਾਟ ਚਲਾਈਆ, ਲੇਖੈ ਸੁਣ ਵੇਖਾਉ।
ਸੁਣ ਵੇ ਇਕੱਠਾ ਨਹੀਂ ਬੋਲ ਦੇਣਾ, ਵੱਖਰਾ ਪਦ ਉਚਾਰਨ ਕਰਨਾ ਹੈ। ਲੇਖੈ ਵਾਟ ਚਲਾਈਆ, ਇੱਥੇ ਵਿਸਰਾਮ। ਲੇਖੈ ਸੁਣ ਵਿਖਾਓ, ਆਮ ਨਾ ਸੁਣ ਵੇਖਾਓ ਕਹਿ ਜਾਂਦੇ ਹਨ।
ਲੇਖੈ ਸਾਹ ਲਵਾਈਐ।
ਜੀ, ਸਾਹ, ਸਾਹਾ ਕੰਨਾ ਨਹੀਂ ਵਧਾ ਦੇਣਾ ਨਾਲ, ਕੰਨਾ ਵਧਾ ਕੇ ਹਾਹਾ ਸਾਹ। ਲੇਖੈ ਸਾਹ ਲਵਾਈਐ।
ਪੜੇ ਕੇ ਪੁੱਛਣ ਜਾਉ।
ਪੜੇ ਕਿ ਪੁੱਛਣ ਜਾਓ।
ਬਾਬਾ ਮਾਇਆ ਰਚਨਾ ਧੂਹ, ਅੰਧੈ ਨਾਮ ਵਿਸਾਰਿਆ, ਨਾ ਤਿਸ ਇਹ ਨਾ ਉਹ।
ਇਹ ਯਾਦ ਰੱਖਣ ਵਾਲੀ ਯਮਕ ਹੈ, ਅੰਧਾ ਨਾਮ ਨਹੀਂ ਕਹਿ ਦੇਣਾ ਹੈ। ਅੰਧਾ ਨਾਮ ਵਿਸਾਰਿਆ, ਨਾ ਤਿਸ ਇਹ ਨਾ ਉਹ।
ਰਹਾਉ। ਜੀਵਨ ਮਰਣਾ ਜਾਇ ਕੈ, ਇਥੈ ਖਾਜੈ ਕਾਲ। ਜਿਥੈ ਬਹਿ ਸਮਝਾਈਐ, ਤਿਥੈ ਕੋਈ ਨਾ ਚੱਲਿਓ ਨਾਲ। ਰੋਵਣ ਵਾਲੇ ਜੇਤੜੇ, ਸਭ ਬੰਨਹਿ ਪੰਡ ਪਰਾਲ।
ਸਭ ਬੰਨਹਿ, ਸਭ ਬੰਨਹਿ ਪੰਡ ਪਰਾਲ।
ਸਭ ਕੋ ਆਖੈ ਬਹੁਤ ਬਹੁਤ, ਘਟ ਨਾ ਆਖੈ ਕੋਇ। ਕੀਮਤ ਕਿਨੈ ਨਾ ਪਾਈਆ, ਕਹਿਣ ਨਾ ਵੱਡਾ ਹੋਏ।
ਹਾਂਜੀ, ਕਹਿਣ ਨਾ ਵੱਡਾ ਹੋਏ।
ਸਾਚਾ ਸਾਹਿਬ ਏਕ ਤੂ, ਹੋਰ ਜੀਆ ਕੇਤੇ ਲੋ।
ਜਿਆਦਾ ਸਾਹਿਬ ਪਦ ਹੀ ਆਉਂਦਾ, ਸੱਸੇ ਕੰਨਾ ਹਾਹੇ ਸਿਆਰੀ ਬੱਬਾ, ਸਾਹਿਬ। ਇੱਥੇ ਸਾਹਿਬ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਸੱਸੇ ਕੰਨਾ ਹਾਹਾ ਬੱਬਾ ਔਂਕੜ, ਸਾਹਿਬ ਬੋਲਣਾ ਹੈ, ਸਾਹਿਬ ਨਹੀਂ ਕਹਿਣਾ ਹੈ। ਸਾਚਾ ਸਾਹਿਬ ਏਕ ਤੂ, ਹੋਰ ਜੀਆ ਕੇਤੇ ਲੋ।
ਨੀਚਾ ਅੰਦਰ ਨੀਚ ਜਾਤ, ਨੀਚੀ ਹੂ ਅਤ ਨੀਚ।
ਆਤ ਪੋਲਾ ਹੀ ਬੋਲਣਾ ਹੈ। ਨੀਚੀ ਹੂ ਆਤ ਨੀਚ, ਅਤ ਨਹੀਂ ਕਹਿਣਾ। ਅਤ ਉੱਥੇ ਆਉਂਦਾ ਜਿਵੇਂ ਅੱਤੀ ਹੂ ਧੱਕਾ ਖਾਏ, ਅੱਤ ਚੱਕਣੀ ਹੈ ਨਹੀਂ ਹੈ।
ਨਾਨਕ ਤਿਨ ਕੈ ਸੰਗ ਸਾਥ, ਵੱਡਿਆ ਸਿਓ ਕਿਆ ਰੀਸ। ਜਿਥੈ ਨੀਚ ਸਮਾਲੀਅਨ, ਤਿਥੈ ਨਦਰ ਤੇਰੀ ਬਖਸ਼ੀਸ।
ਸ੍ਰੀ ਰਾਗ ਮਹੱਲਾ ਪਹਿਲਾ।
ਲੱਭ ਕੁੱਤਾ ਕੂੜ ਚੂਹੜਾ, ਠੱਗ ਖਾਧਾ ਮੁਰਦਾਰ। ਲੱਭ ਕਸ ਕੇ ਬੋਲਣਾ, ਲੱਭ ਕੁੱਤਾ ਕੂੜ ਚੂਹੜਾ, ਚੂੜਾ ਨਹੀਂ ਕਹਿ ਦੇਣਾ, ਸਿੱਧਾ ਹੀ ਹਾਹਾ ਵੀ ਵਿੱਚ ਲਾ ਕੇ ਉਚਾਰਨ ਕਰਨਾ, ਚੂਹੜਾ। ਠੱਗ ਖਾਧਾ, ਖਾਧਾ ਮੁਰਦਾਰ। ਪਰ ਨਿੰਦਾ ਪਰ ਮਲ ਮੁਖ ਸੁਧੀ, ਅਗਨ ਕ੍ਰੋਧ ਚੰਡਾਲ। ਇਹ ਵੀ ਪਰ ਨਿੰਦਾ, ਪਰਮਲ ਇਕੱਠਾ ਨਹੀਂ ਕਹਿ ਦੇਣਾ, ਪਰ ਮਲ, ਮਲ ਪੋਲਾ ਹੀ ਬੋਲਣਾ ਹੈ, ਮੈਲ ਦਾ ਵਾਚਕ ਹੈ, ਪਰਾਈ ਮੈਲ। ਜੇ ਮੱਲ ਕਹਿ ਦਾਂਗੇ ਤਾਂ ਉਸ ਦਾ ਅਰਥ ਹੋ ਜਾਏਗਾ ਘੋਲੀ, ਪਹਿਲਵਾਨ। ਮੁਖ ਸੁਧੀ, ਸੁਧੀ ਵੀ ਪੋਲਾ ਬੋਲਣਾ, ਸੁਧੀ ਨਹੀਂ ਕਹਿਣਾ। ਅਗਨ ਕ੍ਰੋਧ ਚੰਡਾਲ। ਰਾਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਇਹ ਕਰਮ ਮੇਰੇ, ਇੱਥੇ ਠਮਕ ਲਾ ਦੇਣੀ ਹੈ, ਕਰਤਾਰ। ਬਾਬਾ ਬੋਲੀਐ ਪਤ ਹੋਏ, ਊਤਮ ਸੇ ਦਰ ਊਤਮ ਕਹੀਐ ਹੈ, ਨੀਚ ਕਰਮ ਬਹਿ ਰੋਏ। ਰਹਾਉ। ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰਸ ਸੋਇਨਾ, ਔਂਕੜ ਨਾਲ ਬੋਲਣਾ ਛੇਤੀ, ਸੋਇਨਾ, ਸੋਏ ਨਾ ਹੋੜਾ ਨਹੀਂ ਲਾਉਣਾ। ਰਸ ਸੋਇਨਾ ਰਸ ਰੂਪਾ ਕਾਮਣ, ਇੱਥੇ ਵਿਸਰਾਮ ਲਾ ਦੇਣਾ। ਰਸ ਪਰਮਲ ਕੀ ਵਾਸ, ਪਰਮਲ ਇੱਥੇ ਪਾਠ ਇਕੱਠਾ ਹੀ ਹੈ। ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਇਹ ਰਸ ਜਿਹੜਾ ਪਦ ਹੈ, ਇਹ ਪੋਲਾ ਹੀ ਉਚਾਰਨ ਕਰਨਾ ਹੈ, ਰਸ ਨਹੀਂ ਕਹਿਣਾ। ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਜਿਤ ਬੋਲਿਆ ਪਤ ਪਾਈਐ, ਸੋ ਬੋਲਿਆ ਪਰਵਾਣ। ਫਿੱਕਾ ਬੋਲ ਵਿਗੁਚਣਾ, ਸੁਣ ਮੂਰਖ ਮਨ ਅਜਾਣ। ਜੋ ਤਿਸ ਭਾਵ ਹੈ ਸੇ ਭਲੇ, ਹੋਰ ਕਿ ਕਹਿਣ ਵਖਾਣ। ਤੇਨ ਮਤ ਤੇਨ ਪਤ ਤੇਨ ਧਨ ਪੱਲੇ, ਜਿਨ ਹਿਰਦੈ ਰਹਿਆ ਸਮਾਏ। ਤੇਨ ਕਾ ਕਿਆ ਸਾਲਾਹਣਾ, ਅਵਰ ਸਵਾਲਿਓ ਕਾਇ, ਅਵਰ ਸਵਾਲਿਓ ਕਾਇ। ਨਾਨਕ ਨਦਰੀ ਬਾਹਰੇ, ਰਾਚਹਿ ਦਾਨ ਨ ਨਾਏ। ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਨਾਨਕ ਨਦਰੀ ਬਾਹਰੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਨੇ, ਜਿਹੜੇ ਵਾਹਿਗੁਰੂ ਦੀ ਨਦਰ ਤੋਂ, ਬਖਸ਼ਿਸ਼ ਤੋਂ ਬਾਹਰ ਹਨ, ਉਹ ਰਾਚਹਿ ਦਾਨ, ਪਰਮੇਸ਼ਰ ਦੇ ਦਿੱਤੇ ਹੋਏ ਦਾਨ ਦੇ ਵਿੱਚ ਰਚ ਜਾਂਦੇ ਨੇ, ਖਚਤ ਪਚਤ ਹੋ ਜਾਂਦੇ ਨੇ। ਨਾ ਨਾਇ, ਨਾਮ ਚ ਨਹੀਂ ਰਚਦੇ ਹਨ। ਇਸ ਕਰਕੇ ਜੇ ਇੰਜ ਬੋਲ ਦਿੱਤਾ ਰਚ ਹੈ ਦਾਨ ਨਾ, ਤਾਂ ਉਹਦਾ ਅਰਥ ਜ਼ਮੀਨ ਅਸਮਾਨ ਦਾ ਅੰਤਰ ਹੋ ਜਾਏਗਾ। ਇਸ ਕਰਕੇ ਰਚ ਹੈ ਦਾਨ, ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਨਾ ਨਾਇ।
ਸ੍ਰੀ ਰਾਗ ਮਹੱਲਾ ਪਹਿਲਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ, ਮੱਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ।
ਹਾਂਜੀ, ਮੱਤੀ ਇੱਥੇ ਯਮਕ ਲਾ ਦੇਣੀ ਹੈ। ਮੱਤੀ ਪਦ ਕਸ ਕੇ ਬੋਲਣਾ ਹੈ। ਮੱਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ।
ਸੱਚ ਮਿਲਿਆ ਤਿਨ ਸੋਫੀਆ, ਰਾਖਣ ਕੋ ਦਰਬਾਰ।
ਹਾਂਜੀ, ਸੋਫੀਆ ਉਚਾਰਨ ਕਰਨਾ ਹੈ ਫੱਫੇ ਦੇ ਨਾਲ। ਸੱਚ ਮਿਲਿਆ ਤਿਨ ਸੋਫੀਆ, ਰਾਖਣ ਕਉ ਦਰਬਾਰ। ਇੱਥੇ ਵਾਵੇ ਨਾਲ ਬੋਲਣਾ ਹੈ, ਦਰਬਾਰ ਨਹੀਂ ਕਹਿਣਾ।
ਨਾਨਕ ਸਾਚੇ ਕੋ ਸੱਚ ਜਾਣ, ਜਿਤ ਸੇਵਿਐ ਸੁਖ ਪਾਈਐ, ਤੇਰੀ ਦਰਗਹਿ ਚੱਲੈ ਮਾਣ। ਰਹਾਉ। ਸੱਚ ਸਰਾ ਗੁੜ ਬਾਹਰਾ, ਜਿਸ ਵਿੱਚ ਸੱਚਾ ਨਾਉ, ਸੁਣਹਿ ਵਖਾਣਹਿ ਜੇਤੜੇ, ਹਉ ਤਿਨ ਬਲਿਹਾਰੈ ਜਾਉ।
ਹਾਂਜੀ, ਸੁਣੈ ਵਖਾਣ ਹੈ ਜਿੱਤੜੇ, ਇੱਥੇ ਵਿਸਰਾਮ। ਹਉ ਤਿਨ ਬਲਿਹਾਰੈ ਜਾਉ।
ਤਾ ਮਨ ਖੀਵਾ ਜਾਣੀਐ, ਜਾ ਮਹਿਲੀ ਪਾਏ ਥਾਉ।
ਤਾ ਪਦ ਤੇ ਜਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ।
ਨਾਉ ਨੀਰ ਚੰਗਿਆਈਆ, ਸਤ ਪਰਮਲ ਤਨ ਵਾਸ। ਤਾ ਮੁਖ ਹੋਵੈ ਉਜਲਾ, ਲੱਖ ਲੱਖ ਦਾਤੀ ਇੱਕ ਦਾਤ। ਦੂਖ ਤਿਸੈ ਪਹਿ ਆਖੀਐ ਹੈ, ਸੂਖ ਜਿਸੈ ਹੀ ਪਾਸ। ਸੋ ਕਿਉ ਮਨਹੁ ਵਿਸਾਰੀਐ, ਜਾ ਕੇ ਜੀਅ ਪ੍ਰਾਣ।
ਜੀ, ਸੋ ਕਿਉ ਇਕੱਠਾ ਨਹੀਂ ਕਹਿ ਦੇਣਾ, ਸੋ ਪਦ ਤੇ ਵੀ ਯਮਕ ਲਾ ਕੇ ਬੋਲਣਾ। ਸੋ ਕਿਉ ਮਨਹੁ ਵਿਸਾਰੀਐ, ਜਿਸ ਕੇ ਜਾ ਕੇ ਜੀ ਪ੍ਰਾਣ।
ਤਿਸ ਵਿਣ ਸਭ ਅਪਵਿੱਤਰ ਹੈ, ਜੇਤਾ ਪਹਿਨਣ ਖਾਣ। ਹੋਰ ਗੱਲਾਂ ਸਭ ਕੂੜੀਆ, ਤੁਧ ਭਾਵੈ ਪਰਵਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।